ਅਵੇ ਦੇਖਣਾ ਚਾਹੀਏ ਚਾਰ ਵਾਰ ਚਾਰ ਤੋਂ ਪੰਜ ਵਾਰ ਤੂੰ ਠੋਕਿਆ ਹੈ ਚਾਰ ਤੋਂ ਪੰਜ ਵਾਰ ਠੋਕ ਰਿਹਾ ਹੈ ਹੁਣ ਤੂੰ ਦੇਖ ਰਿਹਾ ਚਾਰ ਤੋਂ ਪੰਜ ਵਾਰ ਦੋ ਟਰੱਕਾਂ ਦੇ ਵਿੱਚ ਕੁੜੀ ਦੀ ਗੱਡੀ ਵੇਖੋ ਐਸੀ ਫਸਦੀ ਹੈ ਕਿ ਅੱਗੋਂ ਪਿੱਛੋਂ ਦੋਵਾਂ ਪਾਸਿਓ ਇੱਕ ਗੱਡੀ ਡੈਮੇਜ ਹੋ ਜਾਂਦੀ ਹੈ ਤਾਂ ਦੱਸਿਆ ਜਾ ਰਿਹਾ ਕਿ 4-5 ਵਾਰ ਇਹਨਾਂ ਟਰੱਕਾਂ ਨੇ ਉਸ ਗੱਡੀ ਨੂੰ ਠੋਕਿਆ ਦਰ ਰਿਸਲ ਟਰੱਕਾਂ ਦੀ ਲੇਨ ਦੇ ਵਿੱਚ ਗੱਡੀ ਆ ਫਸਦੀ ਹੈ ਜਿਸ ਤੋਂ ਬਾਅਦ ਇੱਕ ਟਰੱਕ ਅੱਗੇ ਤੇ ਦੂਜਾ ਪਿੱਛੇ ਹੁੰਦਾ ਜਿਸ ਤੋਂ ਬਾਅਦ ਵੇਖੋ ਜਿਵੇਂ ਹੀ ਇੱਕ ਟਰੱਕ ਦੇ ਵੱਲੋਂ ਪਿੱਛੋਂ ਟੱਕਰ ਵੱਜਦੀ ਹੈ ਤਾਂ ਗੱਡੀ ਸਿੱਧਾ ਅਗਲੇ ਟਰੱਕ ਦੇ ਵਿੱਚ ਜਾ ਵੱਜੀ ਹੈ ਤੇ ਦੋਵਾਂ ਟਰੱਕਾਂ ਦੇ ਵਿਚਾਲੇ ਗੱਡੀ ਫਸ ਗਈ ਹੈ ਤੇ ਅੱਗੋਂ ਪਿੱਛੋਂ ਗੱਡੀ ਦੀ ਹਾਲਤ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਗੱਡੀ ਦਾ ਕਚੂਮਾ ਅੱਗੋਂ ਪਿੱਛੋਂ ਨਿਕਲਿਆ ਨਜ਼ਰ ਆ ਰਿਹਾ ਕੁੜੀ ਗੱਡੀ ਚੋਂ ਬਾਹਰ ਆਉਂਦੀ ਹੈ ਕਿ ਉਸ ਦੇ ਵੱਲੋਂ ਕਾਫੀ ਰੋਲਾ ਰੁੱਪ ਅਤੇ ਹੰਗਾਮਾ ਸ਼ੁਰੂ ਕਰ ਦਿੱਤਾ ਜਾਂਦਾ ਹੈ ਇਸ ਦੇ ਦਰਮਿਆਨ ਇੱਕ ਹੋਰ ਸ਼ਖਸ ਵੀ ਆਉਂਦਾ ਹੈ ਜੋ ਇਹ ਕਹਿੰਦਾ ਕਿ ਚਾਰ ਪੰਜ ਵਾਰ ਇਹ ਗੱਡੀ ਠੋਕੀ ਗਈ ਹੈ ਦਿਸਦਾ ਨਹੀਂ ਹੈ ਦਾ ਹਾਲਾਂਕਿ ਉਸ ਤੋਂ ਬਾਅਦ ਲੜਕੀ ਦੇ ਵੱਲੋਂ ਵੀ ਸੜਕ ਤੇ ਕਾਫੀ ਹੰਗਾਮਾ ਕਰ ਦਿੱਤਾ ਜਾਂਦਾ ਹੈ अरे देखना चाहिए चार बार चार से पांच बार तू ठोका है हम तो देख रहे हैं चार से पांच बार तेरे वो गाड़ी नहीं दिख रही नीचे अबे तो चार बार पांच बार तू ठोक रहा गाड़ी फंस गई है उसको बोल बढ़ाए नहीं गुण गुण। अरे चार पांच बार टक्कर मारा चार पांच बार तो बाद में वो गाड़ी अच्छी खासी खड़ी हो गई थी जबरदस्ती गा ठोक दिया उसको दिखाई गायक को रहा तो है तो ਅਵੇ ਦੇਖਣਾ ਚਾਹੀਏ ਚਾਰ ਵਾਰ ਚਾਰ ਤੋਂ ਪੰਜ ਵਾਰ ਤੂੰ ਠੋਕਿਆ ਹੈ ਚਾਰ ਤੋਂ ਪੰਜ ਵਾਰ ਠੋਕ ਰਿਹਾ ਹੈ ਹੁਣ ਤੂੰ ਦੇਖ ਰਿਹਾ ਚਾਰ ਤੋਂ ਪੰਜ ਵਾਰ ਦੋ ਟਰੱਕਾਂ ਦੇ ਵਿੱਚ ਕੁੜੀ ਦੀ ਗੱਡੀ ਵੇਖੋ ਐਸੀ ਫਸਦੀ ਹੈ ਕਿ ਅੱਗੋਂ ਪਿੱਛੋਂ ਦੋਵਾਂ ਪਾਸਿਓ ਇੱਕ ਗੱਡੀ ਡੈਮੇਜ ਹੋ ਜਾਂਦੀ ਹੈ ਤਾਂ ਦੱਸਿਆ ਜਾ ਰਿਹਾ ਕਿ 4-5 ਵਾਰ ਇਹਨਾਂ ਟਰੱਕਾਂ ਨੇ ਉਸ ਗੱਡੀ ਨੂੰ ਠੋਕਿਆ ਦਰ ਰਸਲ ਟਰੱਕਾਂ ਦੀ ਲੇਨ ਦੇ ਵਿੱਚ ਗੱਡੀ ਆ ਫਸਦੀ ਹੈ ਜਿਸ ਤੋਂ ਬਾਅਦ ਇੱਕ ਟਰੱਕ ਅੱਗੇ ਤੇ ਦੂਜਾ ਪਿੱਛੇ ਹੁੰਦਾ ਜਿਸ ਤੋਂ ਬਾਅਦ ਵੇਖੋ ਜਿਵੇਂ ਹੀ ਇੱਕ ਟਰੱਕ ਦੇ ਵੱਲੋਂ ਪਿੱਛੋਂ ਟੱਕਰ ਵੱਜਦੀ ਹੈ ਤਾਂ ਗੱਡੀ ਸਿੱਧਾ ਅਗਲੇ ਟਰੱਕ ਦੇ ਵਿੱਚ ਜਾ ਵੱਜੀ ਹੈ ਤੇ ਦੋਵਾਂ ਟਰੱਕਾਂ ਦੇ ਵਿਚਾਲੇ ਗੱਡੀ ਫਸ ਗਈ ਹੈ ਤੇ ਅੱਗੋਂ ਪਿੱਛੋਂ ਗੱਡੀ ਦੀ ਹਾਲਤ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਗੱਡੀ ਦਾ ਕਚੂਮਾ ਅੱਗੋਂ ਪਿੱਛੋਂ ਨਿਕਲਿਆ ਨਜ਼ਰ ਆ ਰਿਹਾ ਕੁੜੀ ਗੱਡੀ ਚੋਂ ਬਾਹਰ ਆਉਂਦੀ ਹੈ ਤੇ ਉਸ ਦੇ ਵੱਲੋਂ ਕਾਫੀ ਰੋਲਾ ਰੁੱਪਾ ਤੇ ਹੰਗਾਮਾ ਸ਼ੁਰੂ ਕਰ ਦਿੱਤਾ ਜਾਂਦਾ ਹੈ ਇਸ ਦੇ ਦਰਮਿਆਨ ਇੱਕ ਹੋਰ ਸ਼ਖਸ ਵੀ ਆਉਂਦਾ ਹੈ ਜੋ ਇਹ ਕਹਿੰਦਾ ਕਿ ਚਾਰ ਪੰਜ ਵਾਰ ਇਹ ਗੱਡੀ ਠੋਕੀ ਗਈ ਹੈ ਦਿਸਦਾ ਨਹੀਂ ਹੈ ਦਾ ਹਾਲਾਂਕਿ ਉਸ ਤੋਂ ਬਾਅਦ ਲੜਕੀ ਦੇ ਵੱਲੋਂ ਵੀ ਸੜਕ ਤੇ ਕਾਫੀ ਹੰਗਾਮਾ ਕਰ ਦਿੱਤਾ ਜਾਂਦਾ ਹੈ अरे देखना चाहिए चार बार चार से पांच बार तू ठोका है हम तो देख रहे हैं चार से पांच बार तेरे को गाड़ी नहीं दिख रही नीचे अबे तो चार बार पांच बार तू ठोक रहा गाड़ी फंस गई है उसको बोल बढ़ाए नहीं अरे चार पांच बार टक्कर मारा चार पांच बार मारा तो बाद में वो गाड़ी अच्छी खासी खड़ी हो गई थी जबरदस्ती गाय ठोक दिया उसको दिखाई गाय को रहा है